ਜੀ ਅਰਸ਼ਦੀਪ ਸਿੰਘ ਹੈਗਾ ਮੁੰਡਾ ਇੱਥੇ 21 ਸਾਲ ਦਾ ਸਿਗਰ ਜਿਹੜਾ 17 ਤਰੀਕ ਤੋਂ 17 ਜਨਵਰੀ ਤੋਂ ਉੱਥੋਂ ਜਿਹੜਾ ਮਿਸਿੰਗ ਸੀਗਾ ਪਿੰਡ ਦੇ ਵਿੱਚੋਂ ਤੇ ਇਹਨਾਂ ਦੇ ਪਰਿਵਾਰ ਨੇ ਸਾਨੂੰ ਇਤਲਾਹ ਦਿੱਤੀ ਜਿਹਦੇ ਤੇ ਅਸੀਂ ਗੁੰਮਸ਼ਦਗੀ ਦੀ ਰਿਪੋਰਟ ਪਾ ਕੇ ਉਸ ਤੋਂ ਬਾਅਦ ਉਹਦੀ ਜਿਹੜੀ ਹੈਗੀ ਹੈ ਵੈਰੀਫਿਕੇਸ਼ਨ ਚੱਲ ਰਹੀ ਸੀਗੀ ਜਾਂ ਕਿਸੇ ਪਾਸੇ ਉਹੋ ਮਿਲ ਜੇ ਭਾਲ ਚੱਲ ਰਹੀ ਸੀਗੀ ਪਰਿਵਾਰ ਵਾਲੇ ਆਏ ਵੀ ਇਹਦੀ ਭਾਲ ਕਰ ਰਹੇ ਸੀਗੇ ਕਦੇ ਗੱਲ ਆndi ਸੀ ਵੀ ਇਹ ਫਲਾਨੀ ਥਾਂ ਦੇਖਿਆ ਗਿਆ ਜਾਂ ਉਹ ਦੇਖਿਆ ਗਿਆ ਤਾਂ ਸਾਰਾ ਕੁਝ ਚੱਲ ਰਿਹਾ ਸੀਗਾ ਇਹਦੀ ਸਾਰੀ ਜਿਹੜੀ ਭਾਲ ਦੇ ਦੌਰਾਨ ਸਾਨੂੰ ਜਿਹੜਾ ਹੈਗਾ ਖੁਫੀਆ ਤੇ ਜਿਹੜਾ ਆਪਣੇ ਸੂਤਨਾ ਤੋਂ ਜਾਂ ਫਿਰ ਇਹਨਾਂ ਦੇ ਅੱਗੇ ਪਿੰਡ ਦੇ ਵਿੱਚੋਂ ਗੱਲ ਸਾਡੇ ਕੋਲ ਇਹ ਨਿਕਲ ਕੇ ਆਂਦੀ ਹੈ ਕਿ ਆਪਣਾ ਜਿਹੜਾ ਹੈਗਾ ਇਸ ਕੱਲ ਸਾਨੂੰ ਮਤਲਬ 25 ਤਰੀਕ ਨੂੰ ਸਵੇਰੇ ਸਾਡੇ ਤੱਕ ਇਹ ਤਲਾਹ ਆਂਦੀ ਹੈ ਵੀ ਸ਼ਾਇਦ ਇਹਨਾਂ ਦੇ ਪਰਿਵਾਰ ਦੇ ਜਿਹੜੇ ਹੈਗੇ ਨੇ ਮਿੱਤਰ ਸੀਗੇ ਇਹਦੇ ਜਿਹੜੇ ਦੋਸਤ ਕੁਝ ਉੱਤੇ ਪਿੰਡ ਦੇ ਵਿੱਚੋਂ ਮੁੰਡੇ ਹੈਗੇ ਨੇ ਉਹਨਾਂ ਦੇ ਦੁਆਰਾ ਇਹਦਾ ਕਤਲ ਕਰ ਦਿੱਤਾ ਗਿਆ ਜਿਹੜਾ ਹੈਗਾ ਇੱਕ ਗੁਰਪਿੰਦਰ ਉਰਫ ਗੋਲਡੀ ਹੈ ਜਿਹਦੀ ਉਮਰ 28 ਸਾਲ ਹੈ ਤੇ ਇੱਕ ਜਿਹੜਾ ਦੂਸਰਾ ਮੁੰਡਾ ਬਲਜੀਤ ਸਿੰਘ ਉਰਫ ਪ੍ਰਭੂ ਹੈ ਕਿ ਇਹਨਾਂ ਦੁਆਰਾ ਤਾਂ ਉਸ ਚੀਜ਼ ਦੇ ਉੱਤੇ ਕਿਉਂਕਿ ਜਿਹੜੀ ਇਤਲਾਹ ਸਿੱਗੀ ਉਹ ਠੋਸੀਗੀ ਤੇ ਅਸੀਂ ਇਮੀਡੀਏਟਲੀ ਐਫ ਆਈ ਆਰ ਲੌਂਚ ਕਰਕੇ ਕਤਲ ਦੀ ਤੇ 302 ਦੇ ਅੰਦਰ ਇਹਨਾਂ ਦੇ ਉੱਤੇ ਜਿਹੜਾ ਹੈਗਾ ਇਹਨਾਂ ਦੀ ਭਾਲ ਕੀਤੀ ਤੇ ਅਸੀਂ 1-2 ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਹੈਗਾ 2-4 ਘੰਟਿਆਂ ਦੇ ਵਿੱਚ ਇਹਨਾਂ ਨੂੰ ਅਰੈਸਟ ਕਰ ਲਿਆ ਇਮੀਡੀਏਟਲੀ ਅਰੈਸਟ ਕਰਨ ਤੋਂ ਬਾਅਦ ਸਾਨੂੰ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਕਲੀਅਰ ਹੋ ਜਾਂਦੀ ਹੈ ਕਿ ਗੁਰਕਿੰਦਰ ਗੋਲਡੀ ਨੇ ਆਪਣੇ ਇੱਕ ਜਿਹੜਾ ਇਹਨਾਂ ਦਾ ਬਾਹਰਲਾ ਘਰ ਸੀਗਾ ਪਿੰਡ ਦੇ ਵਿੱਚ ਹੈ ਪਿੰਡ ਦੇ ਵਿੱਚ ਹੀ ਬਣਾ ਸੀਗਾ ਪਰ ਸਾਈਡ ਤੇ ਸੀਗਾ ਜਿੱਥੇ ਸਬਜ਼ੀਆਂ ਵਗੈਰਾ ਇਹ ਬੀਜਦੇ ਸੀਗੇ ਉੱਥੇ ਇੱਕ ਕੋਠੇ ਦੇ ਵਿੱਚ ਜਿਹੜਾ ਹੈਗਾ ਇਹਨੇ ਅੰਦਰ ਮਿੱਟੀ ਪੱਟ ਕੇ ਉੱਥੋਂ ਤੋਂ ਕਾਫੀ ਡੂੰਘਾ ਪੱਟ ਕੇ ਉਹਦੇ ਵਿੱਚ ਉਹਦੀ ਜਿਹੜੀ ਹੈਗੀ ਆਰਸ਼ਦੀਪ ਜਿਹੜੀ ਹੈਗੀ ਲਾਸ਼ ਦਫਨਾਈ ਹੋਈ ਹੈ ਤਾਂ ਉਸ ਤੋਂ ਬਾਅਦ ਅਸੀਂ ਨਿਊ ਪ੍ਰੋਸੀਜਰ ਫਾਲੋ ਕਰਦੇ ਹੋਏ ਆਪਣਾ ਜਿਹੜਾ ਹੈਗਾ ਇੱਕ ਜਿਹੜੇ ਡਿਊਟੀ ਮੈਜਿਸਟਰੇਟ ਅਪਾਇੰਟ ਕਰਵਾ ਕੇ ਅਸੀਂ ਨਾਲ ਉੱਥੇ ਜਿਹੜੀ ਉਹ ਖੁਦਾਈ ਕਰਕੇ ਉਹ ਡੈੱਡ ਬੋਡੀ ਰਿਕਵਰ ਕੀਤੀ ਹੈ ਤੇ ਉਹ ਹੁਣ ਜਿਹੜੀ ਹੈਗੀ ਹੈ ਹਸਪੀਟਲ ਦੇ ਵਿੱਚ ਲੈ ਕੇ ਉਹਦੀ ਅਗਲੀ ਪੋਸਟਮਾਰਟਮ ਦੀ ਕਰ ਵੀ ਕਰਵਾਈ ਜਾ ਰਹੀ ਹੈ ਸਰ ਬਗਾ ਉਹ ਬੰਦੇ ਨੂੰ ਕਿਹਾ ਅਸੀਂ ਕਿ ਪਹਿਲਾਂ ਲਾਸ਼ ਦਾ ਪਤਾ ਲੱਗ ਗਿਆ ਸੀ ਨਹੀਂ ਬੰਦੇ ਨੂੰ ਫੜਕੀ ਜੀ ਉਹੀ ਉਹਨਾਂ ਨੇ ਸਾਨੂੰ ਰਿਕਵਰ ਕਰਵਾਈ ਹੈ ਜੀ ਉਹ ਤਾਂ ਜਿਨ੍ਹਾਂ ਨੇ ਗੱਭੀ ਉਹਨਾਂ ਨੂੰ ਨਹੀਂ ਪਤਾ ਸੀਗਾ ਜੀ ਕਿਉਂ ਮਾਰੇ ਗਏ ਇਹਨੂੰ ਇਹਦੇ ਚੇ ਜੀ ਆਪਸ ਦੇ ਵਿੱਚ ਜਿਹੜਾ ਹੈਗਾ ਇਹ ਆਪਸ ਵਿੱਚ ਜਾਣਕਾਰ ਸੀ ਪਿੰਡ ਦੇ ਤੇ ਜਿਹੜੀ ਗੱਲ ਇਨੀਸ਼ੀਅਲੀ ਇਹ ਹਜੇ ਆਈ ਹੈ ਆਲਦੋ ਅਸੀਂ ਸਾਰੀਆਂ ਇਨਵੈਸਟੀਗੇਸ਼ਨ ਸਾਰਾ ਪਿਕਚਰ ਕਲੀਅਰ ਹੋਊਗੀ ਆਪਸ ਚ ਇਹ ਜਾਣਕਾਰੀ ਸੀ ਕਿ ਇਹ ਕਿਸੇ ਗੱਲ ਪਰਤੀ ਜਿਹੜਾ ਹੈਗਾ ਤਕਰਾਰ ਚੱਲ ਰਿਹਾ ਸੀਗਾ ਕੁਝ ਸਮੇਂ ਤੋਂ ਕੁਝ ਦੋਸਤਾਂ ਦੇ ਸੰਬੰਧੀ ਦੋਸਤੀ ਸੰਬੰਧੀ ਕੁਝ ਚੱਲ ਰਹੀ ਸੀ ਗੱਲਬਾਤ ਉਹ ਚਲਦੇ ਹੋਏ ਫਿਊਟ ਚਲਦੇ ਹੋਏ ਇਹਨਾਂ ਦਾ ਆਪਸ ਚ ਕੁਝ ਇਹੋ ਜਿਹੀ ਚੀਜ਼ਾਂ ਇਹਨਾਂ ਵਧੀਆਂ ਸੀਗੀਆਂ ਤੇ ਉਹ ਚਲਦੇ ਹੋਏ ਇਸ ਬੰਦੇ ਨੇ ਜਿਹੜਾ ਹੈਗਾ ਗੁਰਪਿੰਦਰ ਗੋਲਡੀ ਦੀ ਖਾਸ ਕਰਕੇ ਇਹਦੇ ਨਾਲ ਸੀਗੀ ਤੇ ਉਸ ਤੋਂ ਬਾਅਦ ਨਾਲ ਉਹਦੇ ਬਲਜੀਤ ਸੀਗਾ ਤਾਂ ਇਹਨਾਂ ਦੀ ਉਹ ਤਕਰਾਰ ਜਿਹੜੀ ਹੈਗੀ ਆ ਉਹ ਕੁਝ ਜ਼ਿਆਦਾ ਚੱਲੀਗੀ ਜਿਹਦੇ ਕਰਕੇ 17 ਤ ਉਹਨਾਂ ਦੇ ਵਿੱਚੋਂ ਜੀ ਇੱਕ ਮੁੰਡਾ ਬਠਾਕੇ ਲੱਗੇ ਗਿਆ ਜਿਹੜਾ ਡੂਰਿੰਗ ਇਨਵੈਸਟੀਗੇਸ਼ਨ ਹਜੇ ਤੱਕ ਗੱਲ ਆਈ ਹੈ ਬਾਕੀ ਹਜੇ ਅਸੀਂ ਸਾਡੇ ਹਿਰਾਸਤ ਦੇ ਵਿੱਚ ਨੇ ਉਹ ਅਸੀਂ ਕਲੀਅਰ ਕਰ ਰਹੇ ਹਾਂ ਗੁਰਪਿੰਦਰ ਗੋਲਡੀ ਦੇ ਬਾਰੇ ਗੱਲ ਆਈ ਹੈ ਕਿ ਉਹਨੇ ਇਨੀਸ਼ੀਅਲੀ ਜਿਹੜਾ ਹੈਗਾ ਉੱਥੋਂ ਲੈ ਕੇ ਗਿਆ ਸੀਗਾ ਤੇ ਬਾਅਦ ਵਿੱਚ ਦੋਨੋਂ ਇਕੱਠੇ ਹੋ ਗਏ ਤੇ ਇਹਦੇ ਨਾਲ ਜਿਹੜਾ ਹੈਗਾ ਹਜੇ ਤੱਕ ਜੀ ਇਹਦੇ ਵਿੱਚ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਕਿ ਦੋਸਤੀ ਦੇ ਵਿੱਚ ਫਿਊਡ ਪਿਆ ਹੈ ਜਿਹਦੇ ਕਰਕੇ ਕਾਫੀ ਸਮੇਂ ਤੋਂ ਆਪਸ ਵਿੱਚ ਜਿਹੜਾ ਕਿੱਚੋਤਾਣ ਚੱਲਦੀ ਸੀਗੀ ਕਿਸੇ ਗੱਲ ਕਰਕੇ ਵੀ ਇਹ ਦੋਸਤ ਹੈਗਾ ਇਹ ਹੁਣ ਮੇਰੇ ਨਾਲ ਨਹੀਂ ਉਹਦੇ ਨਾਲ ਸੀਗਾ ਜਾਂ ਮਿੱਥ ਟੁੱਟ ਗਿਆ ਕਰ ਕਦਰ ਕਦੇ ਕੋਈ ਰੀਜ਼ਨ ਆਂਦਾ ਕੁਛ ਆਂਦਾ ਹਜੇ ਅਸੀਂ ਪਰਚਾ ਦਰਜ ਕੀਤਾ ਤੇ ਦਰਜ ਕਰਕੇ ਹਜੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਤਾਂ ਇਹਦੇ ਵਿੱਚ ਸਾਰਾ ਕੁਝ ਇਨਵੈਸਟੀਗੇਸ਼ਨ ਦੇ ਦੌਰਾਨ ਕਲੀਅਰ ਕੀਤਾ ਜਾਊਗਾ ਵੀ ਇਹਦੇ ਵਿੱਚ ਇਹੀ ਨੇ ਜਾਂ ਕੋਈ ਹੋਰ ਐਂਗਲ ਵੀ ਹੈਗਾ ਜਾਂ ਕੋਈ ਇਸ ਤੋਂ ਇਲਾਵਾ ਵੀ ਸੈਪਰੇਟ ਦੋਸ਼ੀ ਵੀ ਕੋਈ ਹੋਰ ਹੈਗਾ ਉਹ ਸਾਰੀ ਜਿਹੜੀ ਹੈਗੀ ਡੂਰਿੰਗ ਇਨਵੈਸਟੀਗੇਸ਼ਨ ਪਿਕਚਰ ਕਲੀਅਰ ਹੋ ਜੂਗੀ ਪੋਸਟਮਾਰਟਮ ਦੇ ਵਿੱਚ ਕਲੀਅਰ ਹੋਊਗਾ ਜੀ ਜਿਹੜਾ ਇਹਨਾਂ ਨੇ ਇਨੀਸ਼ੀਅਲ ਪੁੱਛ ਵਿੱਚ ਸਾਨੂੰ ਦੱਸਿਆ ਜਿਹੜੀ ਗੱਲਬਾਤ ਉਹ ਕਲੀਅਰ ਹੋਈ ਹੈ ਉਹਦੇ ਵਿੱਚ ਇਹ ਹੈ ਕਿ ਇਹਨਾਂ ਨੇ ਉਹਦਾ ਜਿਹੜਾ ਹੈਗਾ ਮੂੰਹ ਦੇ ਵਿੱਚ ਕਪੜਾ ਜਿਹੜਾ ਹੈਗਾ ਪਾ ਕੇ ਉਹਦਾ ਜਿਹੜਾ ਮੂੰਹ ਅਗੋ ਸਾਹ ਬੰਦ ਹੋ ਗਿਆ ਸੀਗਾ ਉਹਦੇ ਨਾਲ ਉਹਦੀ ਡੈਥ ਹੋਈ ਹੈ ਤੇ ਹੁਣ ਉਸ ਤੋਂ ਬਾਅਦ ਉਹਦੇ ਕੋਈ ਹੋਰ ਕੁਝ ਤਾਂ ਹਥਿਆਰ ਨਾਲ ਵਾਰ ਕੀਤਾ ਜਾਂ ਨਹੀਂ ਕੀਤਾ ਉਹ ਸਾਰਾ ਹੁਣ ਪੋਸਟਮਾਰਟਮ ਦੇ ਵਿੱਚ ਜਿਹੜਾ ਹੈਗਾ ਕਲੀਅਰ ਹੋ ਜਾਏਗਾ ਨਜਾਇਜ਼ ਹੋਂਦਾ ਤਾਂ ਤਾਂ ਨਹੀਂ ਮਾਮਲਾ ਲੱਗਦਾ ਜੀ ਪਹਿਲੇ ਸੱਤੇ ਨਹੀਂ ਕੋਈ ਐਹੀ ਜੀ ਗੱਲ ਨਹੀਂ ਹੈਗੀ ਜੀ ਇਹੋ ਜੀ ਗੱਲ ਕੋਈ ਸਾਹਮਣੇ ਨਹੀਂ ਹੈ ਜੀ ਕਿੰਨੇ ਦਿਨ ਪਹਿਲਾਂ ਇਹਨ ਜਿਹੜੀ ਗੱਲ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਕਲੀਅਰ ਹੋਈ ਹੈ ਉਹ ਇਹ ਹੈ ਵੀ 17 ਤਰੀਕ ਨੂੰ ਅਰਾਊਂਡ 7:30 ਵਜੇ ਪਿੰਡ ਦੇ ਵਿੱਚ ਇੱਕ ਵਿਆਹ ਚੱਲ ਰਿਹਾ ਸੀਗਾ ਵਿਆਹ ਦੇ ਵਿੱਚ ਜਿਹੜਾ ਹੈਗਾ ਪਿੰਡ ਦੇ ਵਿੱਚ ਮੇਲਾ ਵੀ ਲੱਗਿਆ ਹੋਇਆ ਸੀ ਕਬੱਡੀ ਦਾ ਇੱਕ ਵੱਡਾ ਟੂਰਨਾਮੈਂਟ ਸੀ ਤਿੰਨ ਰੋਜ਼ਾ ਜਿਹੜਾ 17 ਤਰੀਕ ਨੂੰ ਕੰਕਲੂਡ ਹੋਣਾ ਸੀਗਾ ਤਾਂ ਉੱਥੇ ਕਾਫੀ ਉਹ ਮਾਹੌਲ ਬਣਿਆ ਹੋਇਆ ਸੀਗਾ ਤੇ ਇਹ ਉਹਨੂੰ ਜਿਹੜਾ ਹੈਗਾ ਉਸ ਬਹਾਨੇ ਲੈ ਗਿਆ ਸੀਗਾ ਜੋ ਇਨੀਸ਼ੀਅਲੀ ਉਦੋਂ ਨਹੀਂ ਪਤਾ ਲੱਗਿਆ ਕਿਸੇ ਨੂੰ ਵੀ ਕੌਣ ਲੈ ਕੇ ਗਿਆ ਉਹ ਮੁੰਡੇ ਨੂੰ ਤਾਂ ਹੀ ਨਹੀਂ ਤਾਂ ਪਤਾ ਹੀ ਲੱਗ ਜਾਂਦਾ ਸ਼ੁਰੂ ਦੇ ਵਿੱਚ ਉਹ ਉਹਨੂੰ ਆਪਣਾ ਮੇਲੇ ਦੇ ਲਿਜਾਣ ਦੀ ਜਗ੍ਹਾ ਦੇ ਉੱਥੇ ਜਾ ਕੇ ਇਹਨੇ ਜਿਹੜਾ ਹੈਗਾ ਧੁੰਦ ਵੀ ਵਾਵਾ ਪਈ ਹੋਈ ਸੀ ਤੇ ਉਸ ਦਾ ਫਾਇਦਾ ਚੱਕਦੇ ਹੋਏ ਇਹ ਸਾਰਾ ਕਾਰਾ। ਕੋਈ ਵੱਤ ਲੱਗਦਾ ਕਿ ਕੋਈ ਖਾਸ ਗੱਲ ਤਾਂ ਹੈ ਨਹੀਂ ਕੋਈ ਜਿਹੜੀ ਗੱਡੀ ਹੋਵੇ ਜਾਂ ਕੋਈ ਪੁਰਾਣੀ ਰੰਜਿਸ਼ ਹੋਵੇ ਜੀ ਜੀ ਮਤਲਬ ਤੁਹਾਨੂੰ ਲੱਗਣੀ ਰਿਹਾ ਦੋ ਸਾਲ ਤੋਂ ਚੱਲ ਰਿਹਾ ਸੀ ਜੀ ਇਹਨਾਂ ਦਾ ਆਪਸ ਦੇ ਵਿੱਚ ਫਿਊਡ ਮਤਲਬ ਹੁਣ ਜਿਹੜੀ ਗੱਲ ਇਹਨਾਂ ਵੱਲੋਂ ਆਂਦੀ ਹੈ ਹੁਣ ਸਾਰਾ ਕੁਝ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਲੈ ਕੇ ਆਵਾਂਗੇ ਇੱਕ ਚੀਜ਼ ਇਹਦੇ ਵਿੱਚ ਇਹ ਆਂਦੀ ਹੈ ਵੀ ਇਹਦਾ ਕੋਈ ਮਿੱਤਰ ਸੀਗਾ ਜਿਹੜਾ ਆਪਸ ਚ ਪਹਿਲਾਂ ਇਕੱਠੇ ਰਹਿੰਦੇ ਸੀਗੇ ਇੱਕਠੇ ਰਹਿੰਦੇ ਸੀਗੇ ਤੇ ਉਸ ਤੋਂ ਬਾਅਦ ਉਹ ਮਿੱਤਰ ਹੁਣ ਇਹਦੇ ਨਾਲ ਰਹਿਣ ਲੱਗ ਗਿਆ ਸੀਗਾ ਤੇ ਉਹ ਬਾਹਰ ਚਲਾ ਗਿਆ ਬਾਹਰ ਜਾਣ ਵਾਲੇ ਜਿਹੜੀ ਪਾਰਟੀ ਹੋਈ ਉਹ ਪਾਰਟੀ ਦੇ ਵਿੱਚ ਵੀ ਨਹੀਂ ਬੁਲਾਇਆ ਇਹ ਗੱਲਾਂ ਬਾਤਾਂ ਇਨੀਸ਼ੀਅਲ ਜਿਹੜੀ ਹੈਗੀ ਇਨਵੈਸਟੀਗੇਸ਼ਨ 'ਚ ਹੋਈਆਂ ਨੇ ਹੁਣ ਇਹੀ ਚੀਜ਼ ਹੈ ਇਸ ਤੋਂ ਇਲਾਵਾ ਕੁਝ ਹੋਰ ਹੈਗਾ ਉਹ ਸਾਰਾ ਡੂਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਣਾ ਹੈ ਮੇਨ ਗੱਲ ਇਹ ਹੈ ਵੀ ਦੋ ਇੱਕ ਕਿਊਜ਼ ਨੇ ਜਿਹਨਾਂ ਨੇ ਮਰਡਰ ਕੀਤਾ ਹੈ ਉਹ ਅਸੀਂ ਰਾਉਂਡ ਅਪ ਜ਼ਰੂਰ ਕਰ ਲੈਨੇ ਤੇ ਬਾਕੀ ਅਸੀਂ ਪਿਕਚਰ ਸਾਰੀ ਕਲੀਅਰ ਕਰ ਸਰ ਇਹ ਜਿਹਨੇ ਜਿਹਨਾਂ ਦੇ ਦੋ ਇਹ ਦੋ ਬੰਦੇ ਸੀ ਉਹਨਾਂ ਦੀ ਏਜ ਜਿਹੜੇ ਦੋ ਮੁਜਰਮ ਨੇ ਜਿੱਦ ਇੱਕ ਦੀ ਉਮਰ 28 ਜਿਹੜਾ ਮਰਿਆ ਉਹਦੀ ਵੀ ਇੱਕੀ ਸਾਬ ਜਿਹੜਾ ਮਜਰਮ ਆ ਜਿਹੜਾ ਉਹਦੇ ਫਾਦਰ ਨੇ ਦੱਸਿਆ ਜੀ ਪੰਚਾਇਤ ਨੂੰ ਉਹ ਸਾਰਾ ਕੁਝ ਪਿੰਡ ਦੇ ਵਿੱਚੋਂ ਸਾਰੀ ਪਿਕਚਰ ਕਲੀਅਰ ਹੋ ਰਹੀ ਹੈ ਜੀ ਸਾਡੇ ਕੋਲੋਂ ਤਾਂ ਪਿੰਡ ਦੇ ਵਿੱਚੋਂ ਗੱਲ ਜਿਹੜੀ ਹੈਗੀ ਜਿਸ ਨਾਲ ਸਾਡੇ ਕੁਫੀਆ ਸੁਤਰਾ ਤੋਂ ਗੱਲ ਨਿਕਲੀ ਸੀਗੀ ਤੇ ਉਹਦੇ ਬੇਸਿਸ ਤੇ ਗੱਲ ਕਲੀਅਰ ਹੋਈ ਹੈ ਤੇ ਬਾਕੀ ਪਰਿਵਾਰ ਤੱਕ ਵੀ ਗੱਲ ਪਹੁੰਚੀ ਸਾਡੇ ਤੱਕ ਵੀ ਗੱਲ ਪਹੁੰਚੀ ਤਾਂ ਉਹ ਸਾਰੀ ਗੱਲ ਜਦੋਂ ਠੋਸ ਲੱਗੀ ਅਸੀਂ ਸਾਰੀ ਕਰਤ ਕਰ ਲਈਏ ਇਸ ਨੂੰ ਕੱਲ ਕਲੀਅਰ ਤਾਂ ਹੋਣਾ ਹੀ ਉਹਦੇ ਪਰਿਵਾਰਕ ਬੰਦਿਆਂ ਨੇ ਵੀ ਆਪਦੇ ਜਿਹੜੇ ਹੈਗੇ ਨੇ ਜਿਹੜੇ ਉਹਦੇ ਫਾਦਰ ਨੇ ਇਹਦੇ ਪੇਰੈਂਟਸ ਨੇ ਉਹਨਾਂ ਨੇ ਵੀ ਆਪ ਇੱਕ ਗੱਲ ਹੈਗੀ ਜਿਹੜੇ ਪਿੰਡ ਦੇ ਕੁਝ ਮੋਹਤੋਰ ਬੰਦੇ ਕੋਲ ਜੀ ਵੀ ਸਾਨੂੰ ਲੱਗਦਾ ਹੈ ਵੀ ਇਹ ਚੀਜ਼ ਕੁਝ ਹੈਗੀ ਆ ਉਹ ਹੌਲੀ ਹੌਲੀ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜੀ ਉਹ ਸਾਰਿਆਂ ਦਾ ਜਿਹੇ ਬਿਆਨ ਕਲਮਬੰਦ ਕਰ ਰਹੇ ਆ ਜੀ ਅਸੀਂ ਹਜੇ ਇਨੀਸ਼ially ਪਰਿਵਾਰ ਨੂੰ ਵੀ ਪਤਾ ਲੱਗਿਆ ਸੀ ਸਾਨੂੰ ਵੀ ਪਤਾ ਲੱਗਿਆ ਤਾਂ ਉਹਦੇ ਤਹਿਤ ਆਪਾਂ ਜਿਹੜੀ ਇਹ ਕਾਰਵਾਈ ਅਮਲ ਚ ਰਹੀ ਦਿੰਦੀ ਹੈ ਬਾਕੀ ਹੋਰ ਕਿਹਨੇ ਕਿਸ ਨੂੰ ਦੱਸਿਆ ਕਦੋਂ ਦੱਸਿਆ ਉਹ ਸਾਰਾ ਵੈਰੀਫਿਕੇਸ਼ਨ ਦਾ ਪਰਪਸ ਹੈ ਉਹ ਅਸੀਂ ਸਾਰਾ ਵੈ